ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਲੱਗੇ ਹਾਂ ਧਨੀਏ ਦੀ ਚਟਣੀ, ਉਹ ਵੀ ਕੁੰਡੇ ਸੋਟੀ 'ਚ ਬਣਾਵਾਂਗੇ, ਜਿਹਦੇ ਲਈ ਆਪਾਂ ਨੇ ਆ ਮਿਰਚਾਂ ਲੈ ਲਈਆਂ ਤੇ ਅਦਰਕ ਲੈ ਲਿਆ। ਇਹਨਾਂ ਨੂੰ ਆਪਾਂ ਥੋੜਾ ਜਿਹਾ ਇਹਦੇ ਵਿੱਚ ਨਮਕ ਪਾ ਲੈਂਦੇ ਹਾਂ, ਥੋੜਾ ਜਿਹਾ ਆਪਾਂ ਨਮਕ ਪਾ ਲੈਂਦੇ ਹਾਂ ਵਿੱਚ। ਆਪਾਂ ਇਹਨਾਂ ਪਹਿਲਾਂ ਮਿਰਚਾਂ ਨੂੰ ਬਰੀਕ ਕਰ ਲੈਂਦੇ ਹਾਂ, ਕੁੱਟ ਲੈਂਦੇ ਹਾਂ ਚੰਗੀ ਤਰ੍ਹਾਂ ਅਦਰਕ ਤੇ ਮਿਰਚਾਂ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਸਿਆਲਾਂ 'ਚ ਧਨੀਏ ਦੀ ਚਟਨੀ ਬਹੁਤ ਸਵਾਦ ਲੱਗਦੀ ਹੈ ਮੱਕੀ ਦੀਆਂ ਰੋਟੀਆਂ ਨਾਲ। ਅੱਜ ਆਪਾਂ ਧਨੀਏ ਦੀ ਚਟਨੀ ਤੇ ਮੱਕੀ ਦੀਆਂ ਰੋਟੀਆਂ ਬਣਾਵਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਬਰੀਕ ਕਰ ਲੈਂਦੇ ਹਾਂ ਮਿਰਚਾਂ ਨੂੰ, ਕਿਉਂਕਿ ਜਿਹੜੀ ਮਿਕਸੀ 'ਚ ਬਣਾਉਣੇ ਉਹ ਜ਼ਿਆਦਾ ਪਾਣੀ ਜਿਹਾ ਨਿਕਲਿਆ ਆਉਂਦਾ ਜੀ। ਜਿਹੜੀ ਕੁੰਡੇ ਸੋਟੀ ਦੀ ਚਟਨੀ ਹੁੰਦੀ ਆ ਉਹ ਜ਼ਿਆਦਾ ਟੇਸਟੀ ਲੱਗਦੀ ਆ। ਲਓ ਜੀ, ਮਿਰਚਾਂ ਤੇ ਅਦਰਕ ਆਪਾਂ ਨੇ ਕੁੱਟ ਲਿਆ। ਹੁਣ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ ਪਿਆਜ਼। ਪਿਆਜ਼ ਆਪਾਂ ਨੇ ਕੱਟ ਕੇ ਧੋ ਕੇ ਰੱਖ ਲਏ ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਬਰੀਕ ਕਰ ਲੈਂਦੇ ਹਾਂ। ਲਓ ਜੀ, ਪਿਆਜ਼ ਆਪਣੇ ਥੋੜ੍ਹੇ ਥੋੜ੍ਹੇ ਹੋ ਗਏ ਬਰੀਕ, ਪਰ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਬਰੀਕ ਕਰ ਲਵਾਂਗੇ। ਹੁਣ ਕੁੱਟਦੇ ਰਹਾਂਗੇ ਜਿੰਨੀ ਦੇਰ ਤੱਕ ਬਿਲਕੁਲ ਬਰੀਕ ਨਹੀਂ ਹੋ ਜਾਂਦੇ। ਲਓ ਜੀ, ਪਿਆਜ਼ ਆਪਣੇ ਚੰਗੀ ਤਰ੍ਹਾਂ ਬਰੀਕ ਹੋ ਗਏ। ਇਹਨੂੰ ਦੋ ਕੁ ਮਿੰਟ ਆਪਾਂ ਹੋਰ ਕੁੱਟ ਲੈਂਦੇ ਹਾਂ।
ਲਓ ਜੀ, ਹੁਣ ਆਪਾਂ ਇਹਦੇ ਵਿੱਚ dhaniya add ਕਰ ਦਿੰਨੇ ਆ। ਥੋੜਾ ਜਿਹਾ ਹੋਰ ਕੁੱਟ ਕੇ ਫਿਰ ਆਪਾਂ ਇਹਦੇ ਵਿੱਚ ਹੁਣ dhaniya ਪਾ ਲੈਂਦੇ ਆ। dhaniya ਪਾ ਕੇ ਵੀ ਕੁੱਟਾਂਗੇ। ਲਓ ਜੀ, ਹੁਣ ਆਪਾਂ ਇੱਧਰ dhaniya ਧੋ ਕੇ ਆਪਾਂ ਨੇ ਰੱਖ ਲਿਆ ਸੀ, ਫਰੈਸ਼ dhaniya ਪੂਰਾ ਤਾਜ਼ਾ ਤਾਜ਼ਾ ਤੋੜ ਕੇ ਲਿਆਂਦਾ। ਲਓ ਜੀ, ਆਪਾਂ ਧਨੀਏ ਨੂੰ ਬਰੀਕ ਬਰੀਕ ਕੱਟ ਲਵਾਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਲਾਈਕ ਬਹੁਤ ਘੱਟ ਆਉਂਦੇ ਨੇ, ਉਹਨਾਂ ਦਾ ਧੰਨਵਾਦ ਜਿਹੜੇ ਵਧੀਆ ਵਧੀਆ ਕਮੈਂਟ ਕਰਦੇ ਨੇ। ਧਨੀਏ ਨੂੰ ਇਦਾਂ ਹੀ ਕੱਟ ਲਵਾਂਗੇ। dhaniya ਆਪਾਂ ਨੇ ਕੁੱਟ ਲਿਆ, dhaniya ਆਪਾਂ ਨੇ ਕੱਟ ਲਿਆ। ਹੁਣ ਆਪਾਂ ਇਹਨੂੰ ਵੀ ਵਿੱਚੇ ਕੁੱਟ ਕੇ ਬਰੀਕ ਕਰ ਦਿੰਨੇ ਆ। ਚੰਗੀ ਤਰ੍ਹਾਂ ਧਨੀਏ ਨੂੰ ਆਪਾਂ ਬਰੀਕ ਕਰ ਲਵਾਂਗੇ ਤਾਂ ਜੋ ਪਿਆਜ਼ਾਂ 'ਚ ਚੰਗੀ ਤਰ੍ਹਾਂ ਮੈਸ਼ ਹੋ ਸਕੇ। ਮਿਹਨਤ ਤਾਂ ਜ਼ਰੂਰ ਆਉਂਦੀ ਹੈ ਜੀ, ਪਰ ਟੇਸਟੀ ਵੀ ਬਹੁਤ ਬਣਦੀ ਹੈ। ਜਿਹੜੀ ਆਪਾਂ ਮਿਕਸੀ 'ਚ ਜਾਂ ਗ੍ਰਾਈਂਡਰ ਨਾਲ ਕਰਦੇ ਹਾਂ, ਉਹ ਨਹੀਂ ਇਹ ਗੱਲ ਬਣਦੀ ਮਿਕਸੀ ਵਾਲੀ ਚਟਨੀ ਦੀ। ਲਓ ਜੀ, ਚਟਨੀ ਆਪਣੀ ਬਰੀਕ ਚੰਗੀ ਤਰ੍ਹਾਂ ਹੋ ਗਈ। ਅੱਧਾ ਘੰਟਾ ਲੱਗ ਗਿਆ ਜੀ ਪੂਰਾ ਇਹਨੂੰ ਕੁੱਟਦਿਆਂ ਨੂੰ, ਤਾਂ ਜਾ ਕੇ ਬਰੀਕ ਹੋਈ ਹੈ ਮਸਾਂ।
ਲਓ ਜੀ, ਆਪਾਂ ਇਹਨੂੰ ਹੁਣ ਕੌਲੀ 'ਚ ਕੱਢ ਲੈਂਦੇ ਹਾਂ, ਤੜਕਾ ਨਹੀਂ ਲਾਉਂਦੇ ਇਹਨੂੰ ਆਪਾਂ। ਲਓ ਜੀ, ਆਪਾਂ ਨੇ ਸਾਰੀ ਚਟਨੀ ਕੌਲੀ 'ਚ ਕੱਢ ਲਈ। ਹੁਣ ਆਪਾਂ ਬਣਾਉਣੇ ਆ ਮੱਕੀ ਦੀਆਂ ਰੋਟੀਆਂ, ਬਣਾ ਕੇ ਫਿਰ ਮਿਲਦੇ ਆ ਤੁਹਾਨੂੰ। ਲਓ ਜੀ, ਕਿੰਨੀ ਬਰੀਕ ਹੋ ਗਈ, ਵਧੀਆ ਚਟਨੀ ਬਣ ਗਈ। ਹੁਣ ਆਪਾਂ ਰੋਟੀਆਂ ਬਣਾ ਕੇ ਮੱਕੀ ਦੀਆਂ ਫਿਰ ਤੁਹਾਡੇ ਨਾਲ ਮਿਲਦੇ ਹਾਂ। ਲਓ ਜੀ, ਇੱਧਰ ਆਪਾਂ ਮੱਕੀ ਦੀਆਂ ਰੋਟੀਆਂ ਬਣਾ ਲਈਆਂ। ਮੈਨੂੰ ਦੱਸੋ ਵੀ ਕਿਹਦੇ ਕਿਹਦੇ ਮਨਪਸੰਦ ਦੀ ਚੀਜ਼ ਹੈ ਇਹ, ਕਮੈਂਟ ਕਰਕੇ ਜ਼ਰੂਰ ਦੱਸਿਓ। ਉੱਪਰ ਧਰਤੀ ਮੱਖਣ ਤੇ ਨਾਲ ਧਨੀਏ ਦੀ ਚਟਣੀ। ਮੈਨੂੰ ਦੱਸਿਓ ਜ਼ਰੂਰ ਵੀ ਕਿਹਦੇ ਕਿਹਦੇ ਮਨਪਸੰਦ ਦੀ ਟੇਸਟੀ, ਬਹੁਤ ਟੇਸਟੀ ਲੱਗਦੀ ਹੈ ਜੀ ਧਨੀਏ ਦੀ ਚਟਣੀ ਮੱਖਣ ਤੇ ਨਾਲ ਮੱਕੀ ਦੀਆਂ ਰੋਟੀਆਂ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।